ਕਿੱਲੇ ਦੇ ਚਾਲੀ ਮਣ ਕਣਕ ਦੇ ਪੈਸੇ ਲੈਣੇ, ਤੇਰੇ ਬਾਥੂ ਹੀ ਖੜਾ ਸਾਰਾ।
ਹੈ ਰਿਕਾਰਡ ਐ ਕੀ ਸੱਤਰ ਮਣ ਦਾ।
ਲੋਕਾਂ ਦੇ ਹੋਊਗਾ, ਤੇਰੇ ਚਾਲੀ ਮਣ
ਕਿਉਂ ਭਾਣ ਦੇਣਾ ਗੱਲਾਂ ਦੇ ਕਰਦਾ ਤੂੰ? ਲੈਣੇ ਆ ਉਹਦਾ ਪੰਦਰਾਂ ਮਣ ਦੇ, ਪੰਦਰਾਂ ਮਣ ਦੇ, ਪੰਦਰਾਂ ਮਣ ਦੇ ਕੀ ਆ?
ਚਾਲੀ ਮਣ ਬੋਲ। ਪੈਸੇ ਧਾਰ ਨਹੀਂ।
ਦੇਖ, ਦੇਖਾਈ ਪੈਸੇ।
ਬਟੂਆ ਭਰਿਆ ਹੋਇਆ ਜੱਟ
ਲੈ ਲੈ ਲੈ।
ਲਓ ਜੀ ਬਾਈ, ਵੱਢ ਲਈ ਆ ਕਣਕ। ਹੁਣ ਆਪਾਂ ਮੰਨ ਕੇ ਚੱਲੋ ਪਵਾਈ ਜਾਂਦੇ ਆ। ਅੱਜ ਦਾ ਵਲੌਗ ਵਾਢੀ ਦਾ, ਕਣਕ ਬਾਕੀ ਸੁੱਟਣਾ ਰੱਬ ਦੀ ਕਿਰਪਾ ਨਾਲ ਵੱਢ ਕੇ ਇਹਦੀ ਟਰਾਲੀ ਚੱਲ ਫੇਰ ਮੰਡੀ। ਦੇਖੋ, ਕਣਕ ਦਾ ਝਾੜ ਐਤਕੀ ਦਾ ਕਿਆ ਸੋਹਣਾ ਲੱਗਦਾ, ਰੱਬ ਦੀ ਕਿਰਪਾ ਨਾਲ, ਵਾਹਿਗੁਰੂ ਦੀ ਦਾਤ ਕਿਰਪਾ ਨਾਲ। ਚੱਲ ਪਿੱਛੇ ਕੀ ਦੇਖਦਾ, ਸਿੱਧਾ ਦੇਖ। ਚੱਲ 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 ਚੋਪੜਾ ਚੱਲ ਚੱਲ। ਲਓ ਜੀ, ਹੁਣ ਕਵੈਨ ਲੰਘ ਗਈ ਟੈਂਕੀ ਪਾ ਕੇ ਅੱਗੇ ਨੂੰ। ਹੁਣ ਆਪਾਂ ਟਰੈਕਟਰ ਤੇ ਚੱਲਦੇ ਹਾਂ। ਉੱਤਰ ਗਿਆ ਇਹ ਹੈ। ਹਾਂਜੀ, ਘੇਰਾ ਬੰਨ ਲਿਆ ਕਵੈਨ ਨੇ। ਚੱਲੇ ਹੁਣ ਚਾਹ ਦੀ ਘੁੱਟ ਪੀ ਲਾਂਗੇ ਉੱਥੇ। ਚਾਹ ਪੀਣ ਚੱਲੇ, ਦੂਜਾ ਟਰੈਕਟਰ ਆ ਗਿਆ ਆਪਣਾ ਤੇ ਪਹਿਲਾਂ ਚਾਹ ਚੁ ਪੀ ਲਈਏ। ਸੈਡ ਸੌਂਗ ਲਾਈ ਬੈਠਾ ਮੁੰਡਾ ਗੀਤ। ਉਹ ਪਵਾ ਲਿਆ, ਪਵਾ ਲਿਆ ਦਾਣੇ। ਹਾਂ, ਆ ਗਿਆ ਲੈ ਸੈਡ ਸੌਂਗ।
ਓ ਖਾਲ ਖਰਾਬ ਹੋ ਜੂ ਸਾਰਾ।
ਉਹ ਨਾ ਯਾਰ, ਇੱਧਰ ਉਹ ਮੇਰੇ ਪੁੱਠੇ ਕੰਮ ਇਹ ਕਰਦਾ ਮੈਂ ਨਾ।
ਓਏ ਹੋਊਗਾ ਯਾਰ, ਹੋ ਹੱਥੋਂ ਨਹੀਂ ਮਾਰਨਾ, ਉੱਥੇ ਨਹੀਂ ਮਾਰਨੀ ਲੀਹਾ ਵੱਢੂ ਯਾਰ, ਮੈਂ ਉਹੀ ਗੱਲ ਕਰੀ ਜਾਨਾ ਗਾ। ਉਹ ਤੂੰ ਕੁਛ ਤੋੜੇਂਗਾ? ਓ ਸਾਰਾ ਕੁ ਤੋੜ ਦੇ ਯਾਰ ਟਰੈਕਟਰ। ਓ ਟਰੈਕਟਰ ਟੁੱਟ ਜੂ ਭਾਂ ਦਿਆ। ਉਹ ਸਰਦਾਰ ਕਾ ਟਰੈਕਟਰ ਗਲ ਪੈ ਜਾਣਗੇ। ਆਹ ਡਰਾਈਵਰ ਦੇਖ ਲੋ, ਲੈ ਸ਼ਰਮ ਲਹੀ ਵੀ ਇਹਦੀ। ਆਹ ਮੁੰਡਾ ਡਰਾਈਵਰ
ਲੈ ਆਹ ਤਾਂ ਚੋਬਰ ਆ ਮੁੰਡਾ।
ਹੱਸਦਾ, ਦੇਖ ਹੱਸਦਾ ਮੁੰਡਾ ਹੱਸਦਾ। ਉਹ ਭਈਆ ਚਾਹ
ਮਿਨੀ ਮੰਡੀ। ਲਓ ਜੀ, ਹੁਣ ਆਪਾਂ ਇਹਦੀ ਟਰਾਲੀ ਲਾ ਤੀ ਘਰੇ। ਇਧਰੋਂ ਢੋਲ ਟੁੱਟਿਆ ਸੀ।
ਆ ਬਾਈ ਬਾਈ ਐਤਕੀ ਇਹਨੇ ਗੁੱਲੀ ਡੰਡੇ ਦਾ ਬੀਜ ਤਿਆਰ ਕੀਤਾ, ਕਹਿੰਦਾ ਠੰਡਾ ਹੁੰਦਾ।
ਆ ਆ ਗਿਆ ਮੁੰਡਾ ਗੁੱਲੀ ਡੰਡੇ ਦਾ ਮਾਹਰ ਹੈ, ਇਹਦੇ ਕੋਲੇ ਗੁੱਲੀ ਡੰਡੇ ਦਾ ਵਾਧੂ ਵੀ ਹੈ।
ਠੀਕ ਆ ਨਾ, ਇਹ ਤੋਂ ਲੈ ਸਕਦੇ ਹੋ ਜਦੋਂ ਮਰਜੀ।
ਗੁੱਲੀ ਡੰਡੇ ਦਾ ਗੱਲ ਸੁਣ, ਇੱਕ ਗੱਲ ਤੈਨੂੰ ਮੈਂ ਦੱਸ ਦਾਂਗਾ, ਬਾਣ ਦਾ ਕਰ ਲਈ ਰਕਬੇ ਦਾ ਜੋੜ ਹਨਾ, ਤੇ ਉਦੋਂ ਬਾਅਦ ਆ ਝਾੜ ਦੇਖ ਲਈ ਤੇ ਕਹਿੰਦੇ ਹੁੰਦੇ ਆ ਬੈਂਕ 'ਚ ਖਾਤੇ 'ਚ ਆਉਂਦੇ ਦੇਖ ਲਈ।
ਦੇਖ ਇਹਨੂੰ ਥਾਣੇਦਾਰ ਕੇ ਮੈਂ।
ਖਾ ਹੁਣ ਉਹ ਖਾਤੇ ਦੀ ਗੱਲ ਨਹੀਂ, ਤੂੰ ਗੁੱਲੀ ਡੰਡੇ ਦੀ ਗੱਲ ਕਰ
ਗੁੱਲੀ ਡੰਡਾ ਇੱਕ ਕਿਆਰੇ ਦੇ ਵਿੱਚ ਸੀਗਾ, ਹੈਗਾ ਸੀ।
ਨਾ ਸਾਰੇ ਚ।
ਲਓ ਜੀ, ਹੁਣ ਆਪਾਂ ਥੱਲਿਓਂ ਵੱਢ ਕੇ ਉੱਪਰ ਆ ਗਏ ਮੋਟਰ ਦੇ ਸਾਹਮਣੇ। ਇੱਧਰ ਬਾਅਦ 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 ਆ ਮੁੰਡੇ ਖੜੇ ਆ ਚੋਬਰ, ਹਾਣੋ ਹਾਣੀ ਉਮਰ ਪਿਆਰੀ, ਹਾਣੋ ਹਾਣ ਪਿਆਰਾ ਹੁੰਦਾ ਕਹਿੰਦੇ।
ਸੰਗਦਾ ਕਿਉਂ ਆ?
ਚੱਲ ਇੱਕ ਮਿੰਟ ਆਪਾਂ ਦੇਖਦੇ ਇੱਧਰ ਲੀਹਾ ਵੱਢਿਆ ਵਾ ਟੱਪਾ ਟਰੈਕਟਰ ਕਿਵੇਂ ਉੱਧਰ ਚੱਲ ਕੇ ਦੇਖਦੇ ਹਾਂ। ਉਹ ਤੋਰ ਪੈ ਗਈ ਉਹ 'ਚ ਯਾਰ, ਚੱਲ ਬਚਤ ਰਹਿ ਗਈ। ਕਹਿੰਦਾ ਤੂੜੀ ਬਣਾ ਬਣਾ ਸਿੱਟੀ ਜਾਂਦਾ। ਲਓ ਜੀ, ਐਂ ਇਕੱਠੇ ਹੋ ਕੇ ਖੜ੍ਹ ਗਏ ਯਾਰ ਜੌਂਡੀ ਦੇ ਟਿੱਬਿਆਂ ਦੇ ਵਿੱਚ ਮੋਟਰ ਕਹਿੰਦੇ। ਅੱਗੇ ਨੂੰ ਆਪਣਾ ਲੋਗੋ ਆਹ ਚਾਰ ਵਾਲਾ ਟੋਆ ਸੀ, ਚਾਰ ਹੋਇਆ ਖਤਮ। ਹੁਣ ਇਹ ਵੀ ਇਹ ਵੀ ਦੇਖਦੇ ਹਾਂ ਮੱਕੀ ਬੀਜੀਏ ਜਾਂ ਨਾ ਬੀਜੀਏ, ਦੇਖਦੇ ਹਾਂ। ਇਹ ਪੰਛੀ ਉੱਡੇ ਜਾਂਦੇ, ਸ਼ਾਮ ਦਾ ਵੇਲਾ ਹੈ, ਆਪਣੇ ਘਰਾਂ ਨੂੰ ਵਾਪਸੀ ਪੰਛੀਆਂ ਦੀ ਆ। ਆਹ ਦੇਖੋ ਇੱਧਰੋਂ, ਚੱਲ ਆ ਜਾ ਆ ਜਾ, ਲੀਹਾ ਵੱਢਿਆ ਨਹੀਂ। ਇਹ ਟਰੈਕਟਰ ਫੋਰ ਬਾਈ ਫੋਰ ਆਈ ਚੜ੍ਹ ਜਾਣਾ। ਇਹ ਚੱਲ ਬਈ ਚੋਬਰਾ ਸਾਰੀ।
ਉਹ ਤੁਹਾਡੀ ਭੈਣ
ਚਲੋ ਲੂਸਣ ਜਿਹਾ ਸੀ ਬੀਜਿਆ ਵਾ ਜਮੀ ਜੀ ਮਿੱਟੀ ਗਈ। ਚਲੋ ਹੁਣ ਲੰਘਣੀ ਸੀ ਮਸਰ ਦੇ ਕਿੰਨ।
ਉਹ ਨਾ ਲੂਸਣੀ ਤੇ ਗੰਦ ਬਹੁਤ ਆ।
ਆਹ ਟੋਰ ਸੀਗੇ, ਬਚਤ ਰਹਿ ਗਈ। ਚਲੋ
ਠੀਕ ਆ, ਠੀਕ ਆ।
ਇੱਧਰੋਂ ਵੱਢ ਕੇ ਉਹ ਅੱਗੇ ਜਾਵਾਂਗੇ ਫਿਰ।
ਤੜਕੇ ਫਿਰ ਦੁਪਹਿਰੇ ਦੁਪਹਿਰੇ ਆਵਾਂਗੇ, ਉਦੋਂ ਫੋਨ ਕਰ ਦੂੰ। ਤੜਕੇ ਉਧਰ ਜਾਣਾ ਕਾਲੇ ਦਾ ਕਾਲੇ ਦੀ ਤਿਆਰ ਹੋਣਾ ਬਾਹਲਾ ਚੰਗਾ ਨਾਲ
ਫੋਨ ਤੇ ਲੱਗ ਗਿਆ ਮੁੰਡਾ, ਹੁਣ ਇਹਦਾ ਬਿਜੀ ਹੋ ਗਿਆ।
ਦੁਪਹਿਰੇ ਆ ਜਾਂਗੇ ਮੈਂ ਫੋਨ ਕਰ ਦੂੰ। ਮੈਂ ਮੈਂ ਦੱਸ ਦੂੰ, ਮੈਂ ਦੱਸ ਦੂੰ ਮੈਂ ਫੋਨ ਕਰ ਦੂੰ।
ਲਓ ਜੀ, ਚੱਕ ਲਾਈ ਇਹਦਾ ਹੋ ਗਿਆ ਕਿਸਾਨ। ਲਾਸਟ ਚੱਕਰ ਇਹਦਾ ਹੈਗਾ। ਟੈਂਕੀ ਪਵਾ ਕੇ ਆਪਾਂ ਫਿਰ ਅਗਲੇ ਹੱਤੇ 'ਚ ਯਾਰ ਆ ਗਿਆ, ਆ ਗਏ, ਆ ਗਏ, ਆ ਗਏ।
ਮੇਰਾ ਟਾਇਰ ਲੈ ਗਿਆ ਜਦੋਂ ਭੈਣਾਂ ਦੀ ਵੜਦੇ ਨੇ ਟਾਇਰ ਦਾ ਨਾਟ ਇਹਦਾ ਇੰਟੇਕ ਨਾਟ ਖਰਾਬ ਹੋ ਗਿਆ।
ਚੱਲ ਚੋਬਰਾ ਟਾਇਰ
ਆਹ ਦੇਖੋ ਜੀ ਕਣਕ, ਕਣਕ ਦੇ ਵਿੱਚ ਆਹ ਕਿਹੜੀ ਕਿਸਮ ਹੈ ਜਿਹੜੀ ਵਿੱਚ ਉਤਰੀ ਵੀ ਆ?
ਇਹਨੂੰ ਆਪਾਂ ਥੱਲੇ ਦੇਖੋ ਕਣਕ ਦੇ ਪਤਾ ਨਹੀਂ ਕੀ ਹਰਾ ਹੋ ਗਿਆ, ਹਰੇ ਰੰਗ ਦੀ ਦੇਖ ਸਕਦੇ ਹੋ।
ਬੀ ਲੈਣ ਲਈ ਸੰਪਰਕ ਕਰੋ, ਕੰਡਿਆਂ ਵਾਲੀ ਪਾਲਕ ਦਾ। ਮੇਰਾ ਇਰਾਦਾ ਇੱਧਰ ਉੱਧਰ ਤੂੜੀ ਨਾ ਬਣਾਈਏ ਯਾਰ, ਹਨਾ?
ਆਹ ਵੀ ਨਾ ਹਰੇ ਰੰਗ
ਇਹ ਹਰੀ ਤੂੜੀ ਆ, ਹਰੀ ਤੂੜੀ
ਨਾਲ ਆ ਗਿਆ
ਤੇ ਬਹੁਤ ਆ। ਮੈਂ ਅਮਾਂ ਖੜਾ ਹੋ
ਚਲੋ ਆਪਣੇ ਦੇਖਾ ਤੂੜੀ ਬਣਾਈ ਜਾਂਦਾ ਮੋਟਰ ਉੱਪਰ। ਇਹ ਤੂੜੀ ਪਈ ਚੱਲ ਪਾ ਗਿਆ ਪਾ ਇੱਧਰ ਦੇਖਦਾ ਕਿੱਥੇ ਖੜ ਕੇ ਇੱਧਰਲੇ ਪਾਸੇ। ਚੱਲ ਹੁਣ ਆਪਣਾ ਕੰਮ ਨਿਬੜ ਗਿਆ, ਹੁਣ ਚੱਲੇ ਆ ਮੰਡੀ 'ਚ। ਚੱਲ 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 ਚੱਲ, ਭਗਾ ਦੇ।
ਆ ਜਾਂਦਾ ਭੈਣ।
ਜੀ ਆਇਆਂ, ਕੀ ਹਾਲ ਹੈ ਬਾਈ ਜੀ ਯਾਰ? ਜੀ ਆਇਆਂ, ਜੀ ਆਇਆਂ। ਰੰਗਲਾ Punjab. ਲੱਗ ਗਿਆ, ਲੱਗ ਗਿਆ ਵਿੱਚ ਜੂਨੀਅਰ ਆਈ ਸੀਗੀ, ਜੂਨੀਅਰ ਆਇਆ ਕਹਿੰਦੇ ਆ ਉਹ।